ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਦੀਪ ਸੇਖੋਂ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ Sekhon smart classes YouTube channel ਉੱਪਰ। ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਦੱਸਿਆ ਵੀ ਸੀ ਕਿ ਜੋ ਤੁਹਾਡੀ ਸਹਾਇਤਾ ਦੇ ਨਾਲ, ਤੁਹਾਡੇ ਪਿਆਰ ਦੇ ਨਾਲ, ਕਿਉਂਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਿਸ਼ਵਾਸ ਦੇ ਨਾਲ ਕਿ ਗਵਰਨਮੈਂਟ ਜੋਬ ਮਿਲ ਸਕੇ, ਅਤੇ ਕਰਵਾਏ ਵੀ ਉਹ ਜਾ ਰਹੇ ਹਨ ਜੋ ਕਿ ਪੁਰਾਣੇ ਪੇਪਰਾਂ ਵਿੱਚ ਆਏ ਹੋਏ ਕੁਐਸਚਨ ਹਨ। ਤੇ ਦੋਸਤੋ, ਲੇਬਰ ਇੰਸਪੈਕਟਰ ਦੇ ਵਿੱਚ, psssbclerk ਦੇ ਵਿੱਚ ਦੇਖਣ ਨੂੰ ਵੀ ਮਿਲੇ ਆਪਣੇ ਕਾਫੀ ਕੁਐਸਚਨ। ਤਾਂ ਦੋਸਤੋ, ਜ਼ਰੂਰੀ ਨਹੀਂ ਕਿ ਆਪਣਾ ਡਿਜੀਟਲ ਬੋਰਡ ਹੈ ਜੋ ਕੰਪਲਸਰੀ ਹੈ। ਤਾਂ ਇਹ ਐਗਜ਼ਾਮਪਲ ਹੈ ਜੋ ਕਿ ਮੈਂ ਖੜਾ ਤੁਹਾਡੇ ਸਾਹਮਣੇ, ਕਿਉਂਕਿ ਮੈਂ ਤੁਹਾਨੂੰ ਸਿੰਪਲ ਦਿਖਾਇਆ ਹੈ ਕਿ ਕਿਸ ਤਰ੍ਹਾਂ ਵੀਡੀਓ ਬਣਾ ਸਕਦੇ ਹਾਂ ਆਪਾਂ, ਕਿਸ ਤਰ੍ਹਾਂ ਕੀ ਹੈ ਚੈਨਲ ਨੂੰ ਮੋਨੇਟਾਈਜ਼ ਕਰ ਸਕਦੇ ਹਾਂ। ਤਾਂ ਕੋਈ ਜ਼ਰੂਰੀ ਨਾ ਬੜਾ ਔਖਾ ਕੰਮ ਨਹੀਂ ਹੈ ਦੋਸਤੋ, ਬਹੁਤ ਸੌਖਾ ਕੰਮ ਹੈ। ਤਾਂ ਦੇਖੋ, ਆਪਾਂ ਕਰਦੇ ਸਾਰੇ ਪ੍ਰਸ਼ਨ ਜਿਹੜੇ PYQ ਹਨ, ਪੇਪਰਾਂ ਵਿੱਚ ਆਏ ਹੋਏ ਕੁਐਸਚਨ ਹਨ, ਕੋਈ ਵੀ ਫਾਲਤੂ ਕੁਐਸਚਨ ਆਪਾਂ ਨਹੀਂ ਕਰਦੇ ਦੋਸਤੋ। ਤਾਂ ਕਿਸ ਤਰ੍ਹਾਂ ਕਿਵੇਂ ਆਪਾਂ ਕੀ ਹੈ, ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ ਜੋ ਕਿ Education Channel ਬਣਾਉਣ ਦੇ ਲਈ ਚਾਹੀਦੀ ਹੈ ਦੋਸਤੋ, ਉਹ ਤੁਹਾਨੂੰ ਮੈਂ ਦਿਖਾਵਾਂਗਾ। ਜੋ ਮੇਰਾ ਸਟੂਡੀਓ ਹੈ, ਜੋ ਮੇਰਾ ਬਹੁਤ ਵੱਡਾ ਸਟੂਡੀਓ ਬਣਾਇਆ ਹੋਇਆ ਤੁਹਾਨੂੰ ਕਰਾਉਣ ਦੇ ਲਈ। ਤਾਂ ਦੋਸਤੋ, ਆਪਾਂ ਚੱਲਦੇ ਹਾਂ ਸਟੂਡੀਓ ਵੱਲ ਹੀ, ਕਿਉਂਕਿ ਸਟੂਡੀਓ ਵਿੱਚ ਹੀ ਤੁਹਾਨੂੰ ਪਤਾ ਲੱਗੇਗਾ, ਜ਼ਿਆਦਾ ਕਲੈਰਿਟੀ ਹੋਊਗੀ। ਇਹ ਦੋਸਤੋ ਕੱਲਾ ਮੈਂ ਨਹੀਂ, ਇਹ ਤੁਸੀਂ ਵੀ ਕਰ ਸਕਦੇ ਹੋ। ਤੁਸੀਂ ਵੀ ਭਾਈ, ਜੋ ਤੂੰ ਦੇਖ ਰਿਹਾ ਹੈ ਨਾ, ਤੂੰ ਵੀ ਕਰ ਸਕਦਾ। ਮੇਰੇ ਭੈਣ ਭਰਾਵੋ, ਤੁਸੀਂ ਸਾਰੇ ਕਰ ਸਕਦੇ ਹੋ ਜੇਕਰ ਤੁਹਾਨੂੰ ਨੌਲੇਜ ਹੈ ਸਬਜੈਕਟ ਦੇ ਬਾਰੇ, ਕਿਸੇ ਵੀ ਸਬਜੈਕਟ ਬਾਰੇ। ਕਿਉਂਕਿ ਮੈਂ ਤਾਂ ਆਫਲਾਈਨ ਕਲਾਸਾਂ ਵੀ ਦੇ ਰਿਹਾ ਸੀ, ਬਟ ਕਿ ਕਿਸੇ ਕਾਰਨ ਕਰਕੇ ਆਨਲਾਈਨ ਕੋਚਿੰਗ ਦੇਣੀ ਪੈ ਗਈ ਫ੍ਰੀ ਆਫ ਕਾਸਟ, ਕੋਈ ਆਪਾਂ ਪੇਡ ਬੈਚ ਸ਼ੁਰੂ ਨਹੀਂ ਕੀਤਾ। ਤਾਂ ਇਹ ਤਾਂ ਦੋਸਤੋ ਚੱਲਦਾ ਰਹੇਗਾ, ਭਾਵੇਂ ਮੈਂ ਆਫਲਾਈਨ ਵੀ ਸ਼ੁਰੂ ਕਰ ਦਵਾਂ, ਆਪਾਂ ਕੀ ਆ ਆਨਲਾਈਨ ਚੱਲਦੀ ਰਹੇਗੀ ਆਪਣੀ ਜੋ ਸੀਰੀਜ਼ ਹੈ। ਜਿੰਨੇ ਵੀ ਪੇਪਰ ਹੋ ਰਹੇ ਹਨ ਜਾਂ ਹੋਣ ਵਾਲੇ ਹਨ, ਪੇਪਰ ਮੇਰੇ ਕੋਲ ਆਉਣਗੇ, ਤੁਹਾਡੇ ਰਾਹੀਂ ਆਉਣਗੇ ਜਾਂ ਕਿਤੋਂ ਹੋਰ ਕਿਤੋਂ ਆ ਜਾਣਗੇ ਕਿਸੇ ਨਾ ਕਿਸੇ।
ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਤੁਹਾਨੂੰ ਮੈਂ ਦੱਸ ਦਵਾਂ ਕਿ ਤੁਹਾਡੀ ਕਿਰਪਾ ਦੇ ਨਾਲ ਅਤੇ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਚੈਨਲ ਤੇ ਜੋ ਮੈਂ ਕੀ ਹੈ ਸਬਸਕ੍ਰਾਈਬਰ ਤੁਸੀਂ ਸਾਰੇ ਆਏ ਹੋ, ਜੁੜੇ ਹੋ, ਤੇ ਤੁਹਾਡੀ ਕਿਰਪਾ ਦੇ ਨਾਲ ਕੀ ਹੈ ਚੈਨਲ ਨੂੰ ਮੋਨੀਟਾਈਜ਼ ਜਲਦੀ ਹੀ ਕਰ ਲਿਆ ਹੈ। ਜੋ ਕਹਿੰਦੇ ਹਨ ਕਿ ਡਿਜੀਟਲ ਬੋਰਡ ਤੋਂ ਬਿਨਾਂ ਆਪਾਂ ਕੁਝ ਨਹੀਂ ਕਰ ਸਕਦੇ, ਦੋਸਤੋ ਮੈਂ ਉਹਨਾਂ ਨੂੰ ਹੀ ਕਹਿ ਰਿਹਾ ਹਾਂ ਕਿ ਜ਼ਰੂਰੀ ਨਹੀਂ ਡਿਜੀਟਲ ਬੋਰਡ ਦੀ ਲੋੜ ਹੈ, ਤੁਸੀਂ ਮੋਬਾਈਲ ਰਾਹੀਂ ਵੀ ਕੀ ਹੈ ਪੜ੍ਹਾ ਸਕਦੇ ਹੋ। ਬਸ ਸ਼ਰਤ ਇਹ ਹੈ ਕਿ ਦੋਸਤੋ ਕੰਟੈਂਟ ਤੁਹਾਡਾ ਵਧੀਆ ਹੋਣਾ ਜ਼ਰੂਰੀ ਹੈ, ਕੰਟੈਂਟ ਉਹ ਹੋਣਾ ਜ਼ਰੂਰੀ ਹੈ ਜੋ ਪੇਪਰਾਂ ਦੇ ਵਿੱਚ ਪੁੱਛਿਆ ਜਾ ਰਿਹਾ ਹੈ। ਤਾਂ ਤੁਹਾਨੂੰ ਮੈਂ ਅੱਜ ਦੱਸ ਦਵਾਂ ਕਿ ਆਹ ਤਾਂ ਮੇਰੀ ਆਫਲਾਈਨ ਕਲਾਸ ਹੈ, ਜਦੋਂ ਮੈਂ ਆਫਲਾਈਨ ਕਰਾਉਂਦਾ ਹੁੰਦਾ ਸੀ, ਹੁਣ ਕਿਸੇ ਕਾਰਨ ਕਰਕੇ ਮੈਂ ਨਹੀਂ ਕਰਾ ਰਿਹਾ। ਤਾਂ ਦੋਸਤੋ ਆਹ ਦੇਖੋ, ਆਹ ਚੀਜ਼ਾਂ ਹਨ।
ਆਹ ਹੈ ਟਰਾਈਪੋਡ, ਆਹ ਹੈ ਜੋ ਮੋਬਾਈਲ ਹੈ ਜਿੱਥੇ ਤੁਹਾਡੇ ਮੈਂ ਕਮੈਂਟ ਦੇਖਦਾ ਹੁੰਦਾ ਹਾਂ, ਤੇ ਆਹ ਕੀ ਟੱਚ ਪੈਨ ਰੱਖਿਆ ਹੋਇਆ ਦੋਸਤੋ। ਤਾਂ ਬਸ ਆਹ ਤੇ ਇੱਕ ਆਹ ਕੀ ਹੈ ਮੈਂ ਮਾਈਕ ਰੱਖਿਆ ਹੋਇਆ ਹੈ, ਤੇ ਇਹ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਵੀ ਅਵੇਲੇਬਲ ਹੋਣੀਆਂ ਜ਼ਰੂਰੀ ਹਨ ਦੋਸਤੋ, ਜੇਕਰ ਤੁਸੀਂ ਆਪ ਦਾ ਸਟੂਡੀਓ ਬਣਾਉਣਾ ਚਾਹੁੰਦੇ ਹੋ। ਹੁਣ ਸਟੂਡੀਓ ਇਹ ਹੈ ਤੇ ਦੋਸਤੋ ਹੁਣ ਕੋਈ ਐਡਾ ਵੱਡਾ ਸਟੂਡੀਓ ਵੀ ਨਹੀਂ ਹੈ ਜਿਸ ਦੇ ਨਾਲ ਕੀ ਹੈ ਮੈਂ ਬਹੁਤ ਕੋਈ ਤੁਹਾਨੂੰ ਦਿਖਾ ਸਕਾਂ। ਤਾਂ ਦੋਸਤੋ ਇਹ ਚੀਜ਼ਾਂ ਕੀ ਤੁਹਾਡੇ ਕਰਕੇ ਹੀ ਸੰਭਵ ਹੋਈਆਂ ਹਨ, ਕਿਉਂਕਿ ਮੇਰਾ ਜੋ ਇਨੀਸ਼ੀਏਟਿਵ ਸੀ ਕਿ ਤੁਹਾਨੂੰ ਫ੍ਰੀ ਆਫ ਕੋਸਟ ਪੜ੍ਹਾਉਣਾ, ਤੇ ਉਹ ਮੈਂ ਕੀਤਾ ਹੈ ਦੋਸਤੋ, ਤੇ ਕਰਾਂਗਾ ਦੋਸਤੋ, ਕਰਦਾ ਰਵਾਂਗਾ। ਧੰਨਵਾਦ ਜੀ।